ਜੀ ਸਰ, ਅੱਜ ਜਿਹੜੇ ਤੁਸੀਂ ਨਾਮੀਨੇਸ਼ਨ ਭਰੇ ਆ, ਕਾਹਦੇ ਫਾਰਮ ਭਰੇ?
ਜੀ, ਮੈਂ ਨਾ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਤੋਂ ਐਜ਼ ਐਗਜ਼ੈਕਟਿਵ ਮੈਂਬਰ ਦੀ ਇਲੈਕਸ਼ਨ ਲੜ ਰਿਹਾ ਸਰ। ਜਿਹੜੇ ਵੀ ਬਾਰ ਦੇ ਵਿੱਚ ਡਿਵੈਲਪਮੈਂਟ ਕੰਮ ਹੋਣ ਵਾਲੇ ਆ, ਜਿਵੇਂ ਨਵੇਂ ਬੱਚੇ ਆ ਜਿਹੜੇ ਆਪਣੇ ਪਾਸ ਆਊਟ ਕਰਕੇ ਆਉਂਦੇ ਆ, ਉਹਨਾਂ ਦੇ ਅਗਾਂਹ ਆਉਣ ਵਾਲੇ ਭਵਿੱਖ ਨੂੰ ਲੈ ਕੇ ਕੋਈ ਨਵਾਂ ਇਨਫਰਾਸਟ੍ਰਕਚਰ, ਕੋਈ ਵੀ ਕੰਮ ਉਹਨਾਂ ਦਾ ਆਪਾਂ ਧਿਆਨ ਨਾਲ ਕਰਵਾਵਾਂਗੇ। ਤੇ ਜਿਹੜੇ ਸਾਡੇ ਬਾਰ ਦੇ ਮੈਂਬਰ ਵੀ ਨੇ, ਜਿਨ੍ਹਾਂ ਦੀ ਪ੍ਰੋਬਲਮਸ ਹੁੰਦੀਆਂ ਰਹਿੰਦੀਆਂ ਨੇ, ਕੋਈ ਰੋਜ਼ ਕਦੀ ਕੋਈ ਚੱਕਰ ਪੈ ਗਿਆ, ਕਦੀ ਕੋਈ ਪੈ ਗਿਆ, ਆਪਾਂ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਰਹਾਂਗੇ।
ਤਾਂ ਤੁਸੀਂ ਫਸਟ ਟਾਈਮ ਕਰਦੇ?
ਜੀ, ਮੈਂ ਫਸਟ ਟਾਈਮ ਕਰ ਰਿਹਾ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਮੈਸੇਜ ਇਹੀ ਦੇਣਾ ਚਾਹੁੰਦਾ ਕਿ ਆਪਾਂ ਸਾਰੇ ਬਾਰ ਦੇ ਮੈਂਬਰ ਨੇ, ਆਪਾਂ ਇੱਕ ਦੂਜੇ ਨਾਲ ਪ੍ਰੇਮ ਪਿਆਰ ਦੇ ਨਾਲ ਆਪਾਂ ਸੱਚ ਦਾ ਉਪਦੇਸ਼, ਪਿਆਰ ਦਾ ਉਪਦੇਸ਼ ਦਈਏ, ਰਲ ਮਿਲ ਕੇ ਇੱਕ ਦੂਜੇ ਨਾਲ, ਭਰਾਵਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੀਏ।
ਪਹਿਲ ਦੇ ਆਧਾਰ ਤੇ ਤੁਹਾਡੇ ਕੋਲ ਕਿਹੜੇ ਕੰਮ ਹੋਣਗੇ?
ਪਹਿਲ ਦੇ ਆਧਾਰ ਤੇ ਮੈਂ ਸਭ ਤੋਂ ਮੇਨ ਜਿਹੜਾ ਲਾਇਬ੍ਰੇਰੀ ਦੀ ਕੁਛ ਮੈਂ ਦੇਖ ਰਿਹਾ, ਕਿਤਾਬਾਂ ਕਾਫੀ ਪੁਰਾਣੀ ਹਾਲਤ ਹੋ ਚੁੱਕੀ ਇਹਨਾਂ ਦੀ, ਤੇ ਨਵੇਂ ਕੰਮ ਆਪਾਂ ਕਰਵਾਵਾਂਗੇ ਬਾਰ ਦੇ। ਠੀਕ।
28/2/2025 ਨੂੰ ਇਲੈਕਸ਼ਨ ਹੋ ਰਹੇ ਨੇ ਬਾਰ ਦੇ, ਤੇ ਮੈਂ ਉਹਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਦੀ ਪੋਸਟ ਦੇ ਉੱਤੇ ਨੋਮੀਨੇਸ਼ਨ ਪੇਪਰ ਅੱਜ ਫਾਈਲ ਕਰ ਦਿੱਤੇ ਨੇ। ਤੇ ਸਾਡੇ ਕੋਲ ਬਹੁਤ ਸਾਰੇ ਪਲਾਨਸ ਨੇ ਯੰਗਸਟਰਸ ਦੇ ਵਾਸਤੇ, ਉਹਨਾਂ ਦੀ ਵੈਲਫੇਅਰ ਵਾਸਤੇ, ਸੀਨੀਅਰਸ ਦੇ ਵੈਲਫੇਅਰ ਵਾਸਤੇ। ਸੋ ਮੇਰੀ ਸਾਰੀ ਬਾਰ ਐਸੋਸੀਏਸ਼ਨ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੀ ਕੀਮਤੀ ਵੋਟ ਮੈਨੂੰ ਪਾਓ, ਮੈਨੂੰ ਜਿਤਾਓ, ਤਾਂ ਕਿ ਮੈਂ ਇੱਥੇ ਵੈਲਫੇਅਰ ਦੇ ਸਾਰੇ ਕੰਮ ਕਰ ਸਕਾਂ ਜੀ। 2006 ਦਾ ਮੈਂ ਇੱਥੇ ਐਨਰੋਲਡ ਹਾਂ ਜੀ ਤੇ 18 ਸਾਲ ਮੈਨੂੰ ਪ੍ਰੈਕਟਿਸ ਕਰਦਿਆਂ ਹੋ ਗਏ ਆ। ਤੇ ਜਿਹੜੀ ਪਹਿਲਾਂ ਇਲੈਕਸ਼ਨ ਦੀ ਗੱਲ ਹੈ ਜੀ, 2010 ਵਿੱਚ ਮੈਂ ਐਗਜ਼ੈਕਟਿਵ ਮੈਂਬਰ ਰਿਹਾ, ਜਦੋਂ ਸ਼੍ਰੀ ਪ੍ਰਦੀਪ ਸੈਣੀ ਜੀ ਪਹਿਲੀ ਵਾਰੀ ਇੱਥੇ ਪ੍ਰਧਾਨ ਬਣੇ ਸੀਗੇ। ਤੇ ਉਸ ਟੈਨਿਓਰ ਦੇ ਦੌਰਾਨ ਆਪਾਂ ਲਾਇਬ੍ਰੇਰੀ ਬਹੁਤ ਸੋਹਣੀ ਬਣਾਤੀ ਸੀ ਤੇ ਹੁਣ ਵੀ ਲਾਇਬ੍ਰੇਰੀ ਦਾ ਕੰਮ ਹੋਣ ਵਾਲਾ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤੇ ਬਾਥਰੂਮ ਵਗੈਰਾ ਦਾ ਕੰਮ ਸੀ, ਉਹ ਕਰਾਇਆ ਸੀ, ਸਪੋਰਟਸ ਵਗੈਰਾ ਦਾ ਕੰਮ ਸ਼ੁਰੂ ਕਰਾਇਆ ਸੀ। ਬਹੁਤ ਸਾਰੇ ਐਸੇ ਕੰਮ ਸੀਗੇ ਜਿਹੜੇ ਆਪਾਂ ਉਦੋਂ ਕਰਾਏ ਸੀ। ਜਦੋਂ ਵਕੀਲਾਂ ਨੂੰ ਲੋੜ ਪੈਂਦੀ ਸੀ, ਝਗੜੇ ਹੁੰਦੇ ਸੀ, ਆਪਾਂ ਥਾਣਿਆਂ 'ਚ ਵੀ ਜਾਂਦੇ ਰਹੇ, ਉਸ ਤੋਂ ਬਾਅਦ ਵੀ ਜਾਂਦੇ ਰਹੇ ਹਾਂ, ਜਦੋਂ ਆਪਾਂ ਮੈਂਬਰ ਨਹੀਂ ਰਹੇ। ਤੇ ਹੁਣ ਵੀ ਸਾਡੀ ਪ੍ਰੋਮਿਸ ਹੈ, ਜਦੋਂ ਕਿਸੇ ਵੀਰ ਭਰਾ ਨੂੰ ਜ਼ਰੂਰਤ ਹੋਏਗੀ, ਆਪਾਂ ਉਹਦੇ ਨਾਲ ਖੜਾਂਗੇ। ਠੀਕ ਹੈ ਜੀ।
ਦੁਬਾਰਾ ਦੱਸ ਦਿਓ ਕਿਹੜੀ ਪੋਸਟ ਤੇ ਖੜੇ ਹੋ?
ਇਸ ਵੇਲੇ ਆਪਾਂ ਵਾਈਸ ਪ੍ਰੈਜ਼ੀਡੈਂਟ ਦੀ ਪੋਸਟ ਦੇ ਉੱਤੇ ਲੜ ਰਹੇ ਹਾਂ ਜੀ। ਸੋ ਮੇਰੀ ਬਾਰ ਐਸੋਸੀਏਸ਼ਨ ਦੇ ਸਾਰੇ ਮੈਂਬਰਸ ਨੂੰ ਰਿਕੁਐਸਟ ਹੈ, kindly vote, support and elect me as Vice President of ABA in 2025। Thank you ਜੀ।
ਤਾੜੀਆਂ ਮਾਰ ਲਓ ਜੀ ਮਾੜੇ।
Thank you.